ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸਫਰ ਏ ਸ਼ਹਾਦਤ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਨੂੰ ਛੱਡਿਆ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰਨ ਦੀ ਸਜ਼ਾ ਬਾਰੇ ਜਦ ਸੂਬਾ ਸਰਹੰਦ ਦੀ ਬੇਗਮ ਬੀਬੀ ਜੈਨਾ ਨੂੰ ਪਤਾ ਲੱਗਾ ਤਾਂ ਉਸ ਨੇ ਆਪਣੇ ਪਤੀ ਸੂਬਾ ਸਰਹੰਦ ਦੇ ਤਰਲੇ ਕੀਤੇ ਕਿ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਮੌਤ ਦੀ ਸਜ਼ਾ ਨਾ ਦਿੱਤੀ ਜਾਵੇ, ਮੈਂ ਉਹਨਾਂ ਦੀ ਸ਼ਹੀਦੀ ਬਰਦਾਸ਼ਤ ਨਹੀਂ ਕਰ ਸਕਦੀ, ਉਹਨਾਂ ਦੀ ਸ਼ਹੀਦੀ ਦੀ ਖਬਰ ਸੁਣ ਕੇ ਮੈਂ ਜਿੰਦਾ ਨਹੀਂ ਰਹਿ ਸਕਦੀ। ਸੂਬਾ ਸਰਹੰਦ ਤੇ ਆਪਣੀ ਬੇਗਮ ਦੇ ਤਰਲਿਆਂ ਦਾ ਕੋਈ ਅਸਰ ਨਹੀਂ ਹੋਇਆ ਸੀ। ਉਹ ਆਪਣੇ ਕੀਤੇ ਫੈਸਲੇ ਤੇ ਕਾਇਮ ਰਿਹਾ। 13 ਪੋਹ ਨੂੰ ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚੋਂ ਤੋਰਨ ਤੋਂ ਪਹਿਲਾਂ ਨੀਲੇ ਚੌਲੇ ਪਾਏ, ਉਹਨਾਂ ਦੇ ਕੇਸਾਂ ਵਿੱਚ ਕੰਘਾ ਕੀਤਾ, ਸਿਰਾਂ ਤੇ ਦਸਤਾਰਾਂ ਸਜਾਈਆਂ ਅਤੇ ਦਸਤਾਰਾਂ ਵਿੱਚ ਕਲਗੀਆਂ ਲਾਈਆਂ। ਉਹਨਾਂ ਨੂੰ ਲਾੜੀ ਮੌਤ ਨੂੰ ਵਿਆਹੁਣ ਲਈ ਸੂਬੇ ਸਰਹੰਦ ਵੱਲ ਤੋਰਿਆ। ਹਰ ਰੋਜ਼ ਦੀ ਤਰ੍ਹਾਂ ਸਾਹਿਬਜ਼ਾਦਿਆਂ ਨੇ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਜਾ ਕੇ ਗੱਜ ਕੇ ਫਤਿਹ ਬੁਲਾਈ। ਫਤਵੇ ਅਨੁਸਾਰ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਹੁਕਮ ਸੂਬਾ ਸਰਹੰਦ ਨੇ ਜਲਾਦ ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਨੂੰ ਦਿੱਤਾ। ਸਾਹਿਬਜ਼ਾਦਿਆਂ ਨੂੰ ਖੜ੍ਹੇ ਕਰਕੇ ਉਹਨਾਂ ਦੇ ਦੁਆਲੇ ਦੀਵਾਰ ਦੀ ਉਸਾਰੀ ਸ਼ੁਰੂ ਕਰ ਦਿੱਤੀ ਸੀ। ਜਿੱਥੋਂ ਸਾਹਿਬਜ਼ਾਦਿਆਂ ਦਾ ਕੋਈ ਅੰਗ ਦੀਵਾਰ ਦੀ ਉਸਾਰੀ ਵਿੱਚ ਰੁਕਾਵਟ ਬਣਦਾ ਸੀ, ਉੱਥੋਂ ਇੱਟ ਨਹੀਂ ਸਗੋਂ ਸਾਹਿਬਜ਼ਾਦਿਆਂ ਦਾ ਅੰਗ ਤੋੜ ਦਿੱਤਾ ਜਾਂਦਾ ਸੀ। ਇਸ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਵੱਧ ਤੋਂ ਵੱਧ ਤਸੀਹੇ ਦੇ ਕੇ ਜ਼ੁਲਮ ਦੀ ਇੰਤਹਾ ਕਰ ਦਿੱਤੀ ਸੀ। ਜਦ ਕੰਧ ਛਾਤੀ ਤੋਂ ਉਤਾਂਹ ਆ ਗਈ ਤਾਂ ਕੰਧ ਗਿੱਲੀ ਹੋਣ ਕਾਰਨ ਡਿੱਗ ਪਈ ਸੀ। ਸਾਹਿਬਜ਼ਾਦਿਆਂ ਦੇ ਦਮ ਘੁੱਟਣ ਕਾਰਨ ਉਹ ਬੇਹੋਸ਼ ਹੋ ਗਏ ਸਨ। ਉਹਨਾਂ ਨੂੰ ਹੋਸ਼ ਵਿੱਚ ਲਿਆਂਦਾ ਗਿਆ ਤੇ ਫਿਰ ਪੁੱਛਿਆ ਗਿਆ, ਅਜੇ ਵੀ ਦੀਨ ਕਬੂਲ ਕਰ ਲਵੋ, ਤੁਹਾਡੀ ਜਾਨ ਬਖਸ਼ ਦੇਵਾਂਗੇ। ਪਰ ਸਾਹਿਬਜ਼ਾਦਿਆਂ ਨੇ ਦੀਨ ਕਬੂਲ ਕਰਨ ਨਾਲੋਂ ਮੌਤ ਨੂੰ ਕਬੂਲ ਕੀਤਾ। ਫਿਰ ਜਲਾਦਾਂ ਨੂੰ ਹੁਕਮ ਹੋਇਆ ਕਿ ਇਹਨਾਂ ਦਾ ਕਤਲ ਕਰ ਦਿੱਤਾ ਜਾਵੇ। ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਨੇ ਸਾਹਿਬਜ਼ਾਦਿਆਂ ਦੇ ਸਿਰ ਉਤਾਂਹ ਚੁੱਕ ਕੇ ਖੰਜਰ ਨਾਲ ਉਹਨਾਂ ਦੀ ਸ਼ਾਹ ਰਗ ਕੱਟ ਦਿੱਤੀ ਸੀ। ਬਾਬਾ ਜ਼ੋਰਾਵਰ ਸਿੰਘ ਜੀ 2-2.5 ਮਿੰਟ ਵਿੱਚ ਹੀ ਸ਼ਹੀਦ ਹੋ ਗਏ ਸਨ, ਪਰ ਬਾਬਾ ਫਤਿਹ ਸਿੰਘ ਜੀ ਨੇ ਅੱਧੀ ਘੜੀ ਜਾਣੀ ਕਿ 12 ਮਿੰਟਾਂ ਬਾਅਦ ਸ਼ਹੀਦੀ ਪ੍ਰਾਪਤ ਕੀਤੀ ਸੀ। ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਸੁਣ ਕੇ ਬੀਬੀ ਜੈਨਾ ਨੇ ਆਪਣੇ ਪੇਟ ਵਿੱਚ ਖੰਜਰ ਮਾਰ ਕੇ ਆਪਣੇ ਪ੍ਰਾਣ ਤਿਆਗ ਦਿੱਤੇ ਸਨ। ਮਾਤਾ ਗੁਜਰ ਕੌਰ ਨੂੰ ਜਦ ਠੰਡੇ ਬੁਰਜ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਵੀ ਆਪਣੇ ਪ੍ਰਾਣ ਤਿਆਗ ਦਿੱਤੇ ਸਨ। ਰਾਏ ਕੱਲੇ ਨੇ ਨੂਰੇ ਮਾਹੀ ਨੂੰ ਸਰਹੰਦ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਲੈਣ ਲਈ ਭੇਜਿਆ ਸੀ। ਨੂਰੇ ਮਾਹੀ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਗੁਰੂ ਗੋਬਿੰਦ ਸਿੰਘ ਜੀ ਨੂੰ ਪਿੰਡ ਲੰਮਾ ਜੱਟਪੁਰਾ ਜਾ ਕੇ ਦੱਸੀ। ਗੁਰੂ ਜੀ ਨੇ ਆਪਣੇ ਤੀਰ ਦੀ ਨੋਕ ਨਾਲ ਕਾਹੀ ਦਾ ਬੂਟਾ ਪੁੱਟ ਕੇ ਬਚਨ ਕੀਤਾ ਸੀ ਕਿ ਹੁਣ ਮੁਗਲ ਰਾਜ ਦੀਆਂ ਜੜ੍ਹਾਂ ਪੱਟੀਆਂ ਜਾਣਗੀਆਂ। ਇਸ ਸਾਕੇ ਤੋਂ ਤਕਰੀਬਨ 5 ਸਾਲ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਤੇ ਹਮਲਾ ਕਰਕੇ ਜ਼ਾਲਮਾਂ ਦੀ ਇੱਟ ਨਾਲ ਇੱਟ ਵਜਾ ਦਿੱਤੀ ਸੀ। ਵਜ਼ੀਰ ਖਾਨ ਅਤੇ ਸੁੱਚਾ ਨੰਦ ਨੂੰ ਮੌਤ ਦੇ ਘਾਟ ਉਤਾਰ ਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲੈ ਲਿਆ ਸੀ ਅਤੇ ਪਹਿਲੀ ਵਾਰ ਸਿੱਖ ਰਾਜ ਦੀ ਸਥਾਪਨਾ ਕੀਤੀ ਸੀ। ਉਧਰ ਮਾਛੀਵਾੜੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ 13 ਪੋਹ ਨੂੰ ਰਾਤ ਦੇ ਪਹਿਲੇ ਪਹਿਰ ਆਲਮਗੀਰ ਨੂੰ ਚੱਲ ਪਏ ਸਨ। ਗੁਰੂ ਜੀ, ਭਾਈ ਗਨੀ ਖਾਂ, ਭਾਈ ਨਬੀ ਖਾਂ ਤੇ ਦੋ ਸਿੱਖਾਂ ਨੇ ਨੀਲੇ ਚੋਲੇ ਪਾਏ ਹੋਏ ਸਨ। ਗੁਰੂ ਜੀ ਨੂੰ ਉੱਚ ਦਾ ਪੀਰ ਬਣਾ ਕੇ ਪਲੰਘ ਤੇ ਬਿਠਾ ਲਿਆ ਸੀ। ਪਲੰਘ ਨੂੰ ਅੱਗੋਂ ਭਾਈ ਗਨੀ ਖਾਂ ਅਤੇ ਭਾਈ ਨਬੀ ਖਾਂ ਨੇ ਅਤੇ ਪਿੱਛੋਂ ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਨੇ ਚੁੱਕ ਲਿਆ ਸੀ। ਭਾਈ ਦਇਆ ਸਿੰਘ ਜੀ ਗੁਰੂ ਸਾਹਿਬ ਨੂੰ ਚੌਰ ਕਰ ਰਹੇ ਸਨ। ਉਹ ਅਜੇ ਥੋੜ੍ਹੀ ਹੀ ਦੂਰੀ ਤੇ ਗਏ ਸਨ ਕਿ ਅੱਗੇ ਮੁਗਲ ਜਰਨੈਲ ਦਿਲਾਵਰ ਖਾਨ ਨੇ ਰੋਕ ਲਿਆ। ਦਿਲਾਵਰ ਖਾਨ ਚਮਕੌਰ ਦੀ ਜੰਗ ਵਿੱਚ ਸ਼ਾਮਲ ਸੀ। ਉਸ ਨੇ ਉੱਥੇ ਉੱਚ ਦੇ ਪੀਰ ਅੱਗੇ 500 ਮੋਹਰਾਂ ਦੀ ਸੁੱਖ ਸੁੱਖੀ ਸੀ ਕਿ ਮੈਂ ਇਸ ਜੰਗ ਵਿੱਚੋਂ ਬਚ ਕੇ ਆ ਜਾਵਾਂ। ਦਿਲਾਵਰ ਖਾਨ ਨੇ ਪੁੱਛਿਆ ਕਿ ਇਹ ਕੌਣ ਹਨ ਅਤੇ ਕਿੱਥੇ ਚੱਲੇ ਹਨ? ਭਾਈ ਗਨੀ ਖਾਨ ਨੇ ਕਿਹਾ, ਇਹ ਸਾਡੇ ਉੱਚ ਦੇ ਪੀਰ ਹਨ ਅਤੇ ਪਵਿੱਤਰ ਸਥਾਨਾਂ ਦੀ ਜ਼ਿਆਰਤ ਕਰਨ ਚੱਲੇ ਹਨ। ਦਿਲਾਵਰ ਖਾਨ ਨੇ ਕਿਹਾ, ਜੇ ਇਹ ਪੀਰ ਹਨ ਤਾਂ ਮੈਂ ਇਹਨਾਂ ਲਈ ਖਾਣਾ ਲੈ ਕੇ ਆਉਂਦਾ ਹਾਂ। ਭਾਈ ਨਬੀ ਖਾਨ ਨੇ ਕਿਹਾ, ਪੀਰ ਜੀ ਨੇ ਰੋਜ਼ਾ ਰੱਖਿਆ ਹੋਇਆ ਹੈ। ਤਾਂ ਦਿਲਾਵਰ ਖਾਨ ਨੇ ਕਿਹਾ, ਮੇਰੀ ਸ਼ਰਧਾ ਹੈ ਕਿ ਮੈਂ ਪੀਰ ਜੀ ਦੇ ਮੁਰੀਦਾਂ ਨੂੰ ਭੋਜਨ ਕਰਵਾ ਦੇਵਾਂਗਾ। ਜਦ ਦਿਲਾਵਰ ਖਾਨ ਨੇ ਭੋਜਨ ਮੰਗਵਾਇਆ ਤਾਂ ਭਾਈ ਦਇਆ ਸਿੰਘ ਨੇ ਭੋਜਨ ਵਿੱਚ ਛੋਟੀ ਸ੍ਰੀ ਸਾਹਿਬ ਫੇਰ ਕੇ ਕਿਰਪਾਨ ਭੇਟ ਕਰ ਲਿਆ ਸੀ। ਦਿਲਾਵਰ ਖਾਨ ਨੇ ਪੁੱਛਿਆ ਕਿ ਇਹ ਕੀ ਕੀਤਾ ਹੈ? ਭਾਈ ਨਬੀ ਖਾਨ ਨੇ ਕਿਹਾ ਕਿ ਮੱਕਾ ਮਦੀਨਾ ਤੋਂ ਪੈਗਾਮ ਆਇਆ ਹੈ ਕਿ ਕੋਈ ਵੀ ਭੋਜਨ ਖਾਣ ਤੋਂ ਪਹਿਲੋਂ ਉਸ ਵਿੱਚ ਕਰਦ ਫੇਰ ਲੈਣੀ ਹੈ। ਦਿਲਾਵਰ ਖਾਨ ਨੇ ਭੋਜਨ ਖਵਾਉਣ ਤੋਂ ਬਾਅਦ ਕਿਹਾ ਕਿ ਮੈਂ ਤਸੱਲੀ ਕਰਨ ਤੋਂ ਬਗੈਰ ਤੁਹਾਨੂੰ ਅੱਗੇ ਨਹੀਂ ਭੇਜ ਸਕਦਾ। ਉਸ ਨੇ ਨੂਰਪੁਰ ਪਿੰਡ ਤੋਂ ਸੈਯਦ ਪੀਰ ਮੁਹੰਮਦ ਕਾਜੀ ਨੂੰ ਬੁਲਵਾਇਆ। ਜਦ ਸੈਯਦ ਪੀਰ ਮੁਹੰਮਦ ਕਾਜੀ ਆ ਗਿਆ ਤਾਂ ਦਿਲਾਵਰ ਖਾਨ ਨੇ ਉਹਨਾਂ ਨੂੰ ਉੱਚ ਦਾ ਪੀਰ ਪਹਿਚਾਨਣ ਲਈ ਕਿਹਾ। ਨੂਰ ਮੁਹੰਮਦ ਕਾਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਛਾਣਦਾ ਸੀ ਅਤੇ ਉਹਨਾਂ ਦੀ ਅਜ਼ਮਤ ਨੂੰ ਵੀ ਜਾਣਦਾ ਸੀ। ਕਾਜੀ ਨੇ ਦਿਲਾਵਰ ਖਾਨ ਨੂੰ ਕਿਹਾ ਕਿ ਇਹ ਉੱਚ ਦੇ ਪੀਰ ਹੀ ਹਨ, ਇਹ ਪੀਰਾਂ ਦੇ ਵੀ ਪੀਰ ਹਨ। ਇਹਨਾਂ ਨੂੰ ਰੋਕਣ ਤੇ ਕਿਤੇ ਇਹਨਾਂ ਨੇ ਤੈਨੂੰ ਬਦਦੁਆ ਨਹੀਂ ਦੇ ਦਿੱਤੀ। ਤੂੰ ਇਹਨਾਂ ਤੋਂ ਮਾਫੀ ਮੰਗ ਲੈ ਅਤੇ ਇਹਨਾਂ ਨੂੰ ਅੱਗੇ ਜਾਣ ਦੇ। ਜਦ ਦਿਲਾਵਰ ਖਾਨ ਨੇ ਅੱਗੇ ਜਾਣ ਲਈ ਕਿਹਾ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਤੂੰ 500 ਮੋਹਰ ਸਾਡੇ ਲਈ ਸੁੱਖੀ ਸੀ, ਉਸ ਦਾ ਕੀ ਬਣਿਆ? ਦਿਲਾਵਰ ਖਾਨ ਨੂੰ ਪੱਕਾ ਯਕੀਨ ਹੋ ਗਿਆ ਕਿ ਇਹ ਉੱਚ ਦੇ ਪੀਰ ਹਨ। ਉਸ ਨੇ ਇੱਕ ਦੁਸ਼ਾਲਾ ਅਤੇ 500 ਮੋਹਰਾਂ ਗੁਰੂ ਜੀ ਨੂੰ ਭੇਟ ਕੀਤੀਆਂ। ਗੁਰੂ ਜੀ ਨੇ ਅੱਗੋਂ ਇਹ ਮੋਹਰਾਂ ਭਾਈ ਗਨੀ ਖਾਂ ਅਤੇ ਨਬੀ ਖਾਂ ਨੂੰ ਦੇ ਦਿੱਤੀਆਂ ਸਨ। ਜਿੱਥੇ ਖਾਣੇ ਨੂੰ ਕਿਰਪਾਨ ਭੇਟ ਕੀਤਾ ਗਿਆ ਸੀ, ਉੱਥੇ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਹੈ। ਪ੍ਰਸ਼ਾਦ ਅਤੇ ਲੰਗਰ ਨੂੰ ਕਿਰਪਾਨ ਭੇਟ ਕਰਨ ਦੀ ਮਰਿਆਦਾ ਇਸੇ ਸਥਾਨ ਤੋਂ ਚੱਲੀ ਸੀ। ਗੁਰੂ ਜੀ ਉੱਥੋਂ ਅਜਨੇਰ ਪਿੰਡ ਪਹੁੰਚੇ, ਉੱਥੇ ਰਾਤ ਵਿਸ਼ਰਾਮ ਕੀਤਾ। ਅਜਨੇਰ ਦਾ ਕਾਜੀ ਚਿਰਾਗਦੀਨ ਸ਼ਾਹ ਗੁਰੂ ਜੀ ਦਾ ਸ਼ਰਧਾਲੂ ਸੀ। ਕਾਜੀ ਚਿਰਾਗਦੀਨ ਸ਼ਾਹ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਅਤੇ ਗੁਰੂ ਜੀ ਦੇ ਨਾਲ ਹੀ ਉਹ ਆਲਮਗੀਰ ਤੱਕ ਗਿਆ। ਜਦ ਸੂਬਾ ਸਰਹੰਦ ਨੂੰ ਪਤਾ ਲੱਗਾ ਤਾਂ ਉਸਨੇ ਕਾਜੀ ਸਾਹਿਬ ਨੂੰ ਫਜਰ ਦੀ ਨਮਾਜ਼ ਅਦਾ ਕਰਦੇ ਹੋਏ ਕਤਲ ਕਰਵਾ ਦਿੱਤਾ ਸੀ। ਕਾਜੀ ਸਾਹਿਬ ਦੇ ਘਰ ਦੇ ਨੇੜੇ ਇੱਕ ਇਮਲੀ ਦਾ ਦਰਖਤ ਸੀ। ਲੋਕ ਉਸ ਨੂੰ ਇਮਲੀ ਵਾਲਾ ਪੀਰ ਕਹਿੰਦੇ ਸਨ। ਅਜਨੇਰ ਪਿੰਡ ਵਿੱਚ ਕਾਜੀ ਸਾਹਿਬ ਦੀ ਕਬਰ ਬਣੀ ਹੋਈ ਹੈ। ਹਰ ਵੀਰਵਾਰ ਲੋਕ ਉੱਥੇ ਸਲਾਮ ਕਰਨ ਪਹੁੰਚ ਜਾਂਦੇ ਹਨ ਅਤੇ ਜੇਠ ਦੇ ਮਹੀਨੇ ਮੇਲਾ ਲੱਗਦਾ ਹੈ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਅੱਗੇ ਹੋਰ ਸੰਗਤਾਂ ਨੂੰ ਸ਼ੇਅਰ ਕਰ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।